ਚੱਲ ਮੰਮੀ ਛੱਡ ਦੇ, ਬੰਦਾ ਕਹਿੰਦਾ ਬਣ ਗਿਆ।
ਬਣ ਗਿਆ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ।
ਭਾਈ ਤੂੰ ਖੜਾ ਨਾ ਦੇਈਂ ਸਾਰੇ ਪਾਸੇ।
ਹਲਵਾਈ ਐਂ ਕਰਦੇ ਹੁੰਦੇ ਆ।
ਹਲਵਾਈ ਕਰਦੇ, ਪਰਾਂਤ ਛੋਟੀ ਆ। ਜੇ ਹੀ ਮੁੱਲ ਲੈਣ ਜਾਣਾ, ਕੜਛੀ ਕੇ 100 ਕੁ ਦੀ ਦਿੰਦੇ ਆ।
ਇਹ ਤਾਂ ਭੱਠੀ ਚਾੜੀ ਫਿਰਦੇ ਅੱਜ। ਮੰਮੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਕਿਵੇਂ ਆ ਪੁੱਤ? ਸਤਿ ਸ਼੍ਰੀ ਅਕਾਲ। ਹਾਂ, ਠੀਕ ਆ, ਵਧੀਆ।
ਚਾੜਤੀ ਭੱਠੀ ਫਿਰ। ਬਾਹਲੀ ਧੁੰਦ ਆ ਓਏ ਅੱਜ ਤਾਂ, ਲੈ ਇਹ ਤਾਂ ਜਮਾ ਹੀ ਨਹੀਂ ਦੀਂਹਦਾ ਕੁਛ। ਵਾਹਿਗੁਰੂ ਵਾਹਿਗੁਰੂ। ਸੂਰਜ ਦੀ ਟਿੱਕੀ ਥੋੜੀ ਜਿਹੀ ਦਿਸੀ ਆ। ਪਾਠ ਚੱਲ ਰਹੇ ਆ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਚਲੋ ਵੀ ਚੱਲੀਏ। ਚੱਲ ਅੱਜ ਚੱਲੀ ਕੁੜੀ ਆਪਦੇ ਪੇਕਿਆਂ ਨੂੰ 4-5 ਘੰਟਿਆਂ ਲਈ। ਬਾਬਾ ਜੀ ਚੱਲੇ ਪਿੰਡ ਨੂੰ ਡੋਰ ਲੈਣ ਅੱਜ, ਤੇ ਬਹਾਨਾ ਲਾਇਆ ਲੀੜਿਆਂ ਦਾ ਇਹਨਾਂ ਨੇ। ਚਲੋ ਵੀ ਚਲੋ ਚਲੋ ਕਰਾ।
ਆ ਦੇਖ ਲਾ, ਉਹ ਕਹਿੰਦੀ ਮੈਂ ਕਹਿੰਦੀ ਵਿਆਹ ਹੁੰਦਾ, ਮੈਨੂੰ ਤਾਂ ਭੁੱਲੀ ਗਈ। ਕਹਿੰਦੀ ਮਾਮੀ ਉੱਥੇ ਉਹ, ਮੈਂ ਤਾਂ ਨਹੀਂ ਮਾਮੀ ਦਾ ਨੰਬਰ ਹੀ ਭੁੱਲ ਗਈ ਕਹਿੰਦੀ।
ਹਾਏ, ਜਿੱਦੇ ਭੁੱਲ ਗਈ ਵੀ ਮਾਮੀ ਦਾ ਵਿਆਹ ਹੋ ਗਿਆ।
ਹੋਰ ਲਾ, ਕਹਿੰਦੀ ਮੈਂ ਤਾਂ ਭੁੱਲ ਹੀ ਗਈ।
ਅੱਛਾ,
ਹੁਣ ਕਹਿੰਦੀ ਯਾਦ ਆ ਗਿਆ ਨੰਬਰ ਮਾਮੀ ਦਾ ਲਊਂਗਾ ਮੈਂ।
ਲੱਗਿਆ ਤੇ ਮੈਨੂੰ ਲੱਗਿਆ ਕਿਤੇ ਵੀ ਮਾਮੀ ਹੋਈ ਘੁੰਮਣ ਆਈ ਹੋਈ ਹੈ ਝੋਲ।
ਲਾ। ਹੋਰ।
ਚੱਲ ਜਾ ਆਈਏ ਫਿਰ ਅਸੀਂ। ਚਲੋ ਵੀ ਧੁੰਦ ਬਹੁਤ ਆ। ਬੱਲੇ ਬੱਲੇ, ਧੁੰਦ ਪੂਰੀ ਪਈ ਹੋਈ ਆ ਜੀ। ਵਾਹ, ਬਾਹਲੀ ਧੁੰਦ ਆ ਓਏ ਅੱਜ ਤਾਂ, ਲੈ ਇਹ ਤਾਂ ਜਮਾ ਹੀ ਨਹੀਂ ਦੀਂਹਦਾ ਕੁਛ। ਧਿਆਨ ਨਾਲ ਜਾਣਾ ਪੈਣਾ ਅੱਜ ਤਾਂ।
ਹੂੰ।
ਸਹੋਲੀ ਵਾਲਿਆਂ ਨੇ ਵੀ ਹੈਰਾਨ ਹੋਣਾ ਵੀ ਹੈ ਦੁਪਹਿਰ ਤੋਂ ਪਹਿਲਾਂ ਆ ਗਏ। ਅੱਜ ਤਾਂ ਉਹਨਾਂ ਨੇ ਕਹਿਣਾ ਵੀ ਹਾਜ਼ਰੀ ਰੋਟੀ ਵੀ ਇੱਥੇ ਆ ਕੇ ਖਾਧੀ ਆ। ਨਹੀਂ,
ਬਾਹਲੀ ਧੁੰਦ ਆ।
ਧੁੰਦ ਤਾਂ ਬਹੁਤ ਆ ਬਈ ਅੱਜ। ਫਿਰ ਸ਼ਹੀਦੀ ਦਿਹਾੜਾ ਨਾ, ਕੱਲ ਨੂੰ ਆਪਾਂ ਇੱਥੇ ਲਾਵਾਂਗੇ ਲੰਗਰ,
ਮੈਂ ਉਹ ਕੱਢਣਾ
ਕਿਉਂਕਿ ਕੱਲ ਨੂੰ ਭੋਗ ਪੈ ਜਾਣਗੇ। ਇੱਥੇ ਲੰਗਰ ਲਾਵਾਂਗੇ ਆਹ ਠਾਠ ਮੂਹਰੇ।
ਕਿੱਥੇ?
ਕੱਲ ਨੂੰ ਨੀਂਦ ਹੀ ਨਹੀਂ ਠਾਠ। ਕੱਲ ਨੂੰ ਵੀ ਬਹੁਤ ਧਿਆਨ ਨਾਲ ਲੰਗਰ 'ਚ ਰਹਿਣਾ ਪੈਣਾ,
ਹਾਂ,
ਕਿਉਂਕਿ ਦੀਂਹਦਾ ਕੁਛ ਨਹੀਂ। ਯਾਰ ਇੱਥੇ ਲਾਵਾਂਗੇ।
ਓਕੇ। ਕਾਹਦਾ ਪਕੌੜੇ ਹੁੰਦੇ?
ਆ ਕੇ ਆਥਣੇ ਆ ਕੇ ਤਿਆਰੀਆਂ ਕਰਦੇ ਚਾਹ ਦਾ, ਤੇ ਚਾਹ ਤਾਂ ਦੇਖਦੇ ਆ ਬਾਕੀ।
ਪਕੌੜੇ। ਮੈਂ ਕਿਹਾ ਆਪਦੇ ਪਿੰਡ ਆ ਕੇ ਕਿਵੇਂ ਹੁੰਦਾ ਨਾ ਵੀ ਹਾਏ ਆਪਦੇ ਪਿੰਡ ਆ ਕੇ,
ਕੀ ਹੁੰਦਾ? ਅੱਛਾ, ਪਿੰਡ ਦਾ ਤੇਰਾ ਹੁਣ ਝੋਲਡਾ
ਕਿਉਂਕਿ ਐਂ ਤਾਂ ਆਪਦੇ ਪਿੰਡ ਦਾ ਇੱਕ ਇੱਕ ਰਾਹ ਪਤਾ ਮੈਨੂੰ, ਜਿੱਥੇ ਮਰਜ਼ੀ ਛੱਡ ਦੋ।
ਕਿਹੜਾ ਰਾਹ ਪਤਾ ਤੈਨੂੰ? ਸਾਰੇ ਰਾਹ ਪਤਾ ਤੈਨੂੰ?
ਹੂੰ।
ਆਹ ਰਾਹ ਕਿੱਧਰ ਨੂੰ ਜਾਂਦਾ?
ਸਾਡੇ ਘਰ ਨੂੰ।
ਅੱਛਾ, ਇਹ ਤਾਂ ਭੱਠੀ ਚਾੜੀ ਫਿਰਦੇ ਅੱਜ। ਮੰਮੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਕਿਵੇਂ ਆ ਪੁੱਤ? ਸਤਿ ਸ਼੍ਰੀ ਅਕਾਲ। ਹਾਂ, ਠੀਕ ਆ, ਵਧੀਆ।
ਚਾੜਤੀ ਭੱਠੀ ਫਿਰ ਆਉਂਦਿਆਂ ਨੂੰ ਹੈ।
ਮੈਂ ਕਿਹਾ ਤੁਸੀਂ ਲੇਟ ਹੋ ਜਾਣਾ, ਮੈਂ ਜਦ ਤੱਕ ਥੋੜਾ ਜਿਹਾ ਇਹ ਬਾਹਰ ਆਉਂਦਾ।
ਸਤਿ ਸ੍ਰੀ ਅਕਾਲ ਚਾਈ। ਚੱਲ ਮੰਮੀ ਛੱਡ ਦੇ, ਬੰਦਾ ਕਹਿੰਦਾ ਬਣ ਗਿਆ ਇਹ।
ਬਣ ਗਿਆ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ, ਮੈਨੂੰ ਕਹਿੰਦੇ ਨਹੀਂ।
ਵਾਹ,
ਗਜਰੇਲਾ ਬਣ ਗਿਆ।
ਮੈਂ ਵੱਧ ਹੀ ਬਣਾ ਲਿਆ, ਮੈਂ ਕਿਹਾ ਲੈ ਜਿਓ ਤੁਸੀਂ ਵੀ।
ਸਾਡੇ ਕਿਸੇ ਨੇ ਨਹੀਂ ਖਾਣਾ, ਜਿਹੜਾ ਸਾਡਾ ਖਾਣ ਵਾਲਾ ਬੰਦਾ ਸੀ।
ਮੈਂ ਬਾਪ ਇਹਨੂੰ ਖਾਣ ਨੂੰ ਤੇ ਦੋ ਚਮਚੇ ਫੇਰ ਮੈਂ ਇਹ ਚੀਜ਼ ਤਾਂ ਖਾ ਲਵੇ ਬੰਦਾ।
ਡੈਡੀ ਵਿਚਾਰਾ ਖਾਣ ਵਾਲਾ ਸੀ, ਡੈਡੀ ਦਾ ਹਜੇ 2 ਮਹੀਨੇ ਬੰਦ ਕੀਤਾ ਡਾਕਟਰ ਨੇ।
ਹੂੰ।
ਇੰਦਰ ਜੀ ਤਾਂ 10 ਕੁ ਗਾਜਰਾਂ ਹੋਰ ਆ ਕੱਦੂਕਸ ਕਰਨ ਵਾਲੀਆਂ।
ਬਹੁਤ ਆ ਮੈਂ ਕਹਿੰਦੀ ਆ।
ਮੇਰੇ ਹਿਸਾਬ ਨਾਲ ਬਹੁਤ ਆ ਗਾਜਰ।
ਨਹੀਂ, ਜਿਹੜਾ ਦੂਜਾ ਡੈਡੀ ਦੁੱਧ ਲੈਣ ਗਿਆ ਉਹਦਾ ਕੀ ਕਰਨਾ?
ਉਹਦਾ ਖੋਆ, ਇਹ ਤਾਂ ਗਜਰੇਲਾ।
ਅੱਛਾ। ਚਾਚਾ ਇੱਥੇ ਲਾ ਕੁਰਸੀ, ਇੱਥੇ ਨਿੱਘ ਜਾ ਨਾਲੇ।
ਲੋੜੇ ਮੰਮੀ ਆ ਮਾੜੇ ਹਾਂ ਫੜੀ
ਨਿਕਲੇ ਹੁੰਦਾ ਧੁੱਪ, ਅੱਜ ਧੁੰਦ ਬਹੁਤ ਸੀ।
ਦੇਖ ਪੋਚਾ ਮਾਰਦਾ।
ਬਸ ਬਸ ਬਸ।
ਬਣ ਜਾਣੀਆਂ ਐ ਤਾਂ ਪੱਕ ਜਾਣਗੀਆਂ ਹੈਨਾ।
ਹੂੰ
ਦੁੱਧ ਘੱਟ ਨੀ ਗਾ ਹੈਂ ਇੰਦਰ?
ਹੂੰ
ਦੁੱਧ ਘੱਟ ਨੀ ਗਾ, ਗਾਜਰਾਂ ਵਾਲੀਆਂ।
ਇਹ ਤਾਂ ਇਹਨਾਂ ਨੇ ਵੀ ਪਾਣੀ ਛੱਡਣਾ।
ਹਾਏ ਤਾਂ ਇਹਨਾਂ ਨੇ ਛੱਡ ਜਾਣਾ, ਫਿਰ ਚੀਨੀ ਨੇ ਛੱਡਣਾ, ਬਣ ਜਾਣੀ ਆ।
ਮਿੱਠਾ ਮੁੱਠਾ ਜਿਹਾ ਹੁਣੇ ਪਾਉਣਾ ਮੰਮੀ।
ਨਹੀਂ ਨਹੀਂ, ਹਾਂ ਤਾਂ ਗਾਜਰਾਂ ਜਦੋਂ ਜਮਾਂ ਹੀ ਛੱਡ ਗਈਆਂ, ਫਿਰ ਚੀਨੀ ਪਾਵਾਂਗੇ, ਫਿਰ ਚੀਨੀ ਨੇ ਪਾਣੀ ਛੱਡਣਾ, ਫਿਰ ਘਿਓ ਪਾਵਾਂਗੇ, ਫਿਰ ਘਿਓ ਨੇ ਛੱਡਣਾ, ਫਿਰ ਆਪਾਂ ਖੋਆ ਪਾਵਾਂਗੇ,
ਨਹੀਂ ਨਹੀਂ, ਹਜੇ ਤਾਂ ਗਾਜਰਾਂ ਪਾਣੀ ਛੱਡਣਗੀਆਂ ਐਨ। ਸ਼ੇਖਰ ਹਲਵਾਈ ਦੀ ਕੁੜੀ ਆ ਮੰਮੀ।
ਫਿਰ ਆਪਾਂ ਪਾਵਾਂਗੇ ਬਾਕੀ ਸਮਾਨ।
ਛਿੱਲੇ ਗਏ।
ਹੈਂ? ਨਾ ਕੱਟਦੀ ਆ, ਮੈਂ ਤਾਂ ਕਿਹਾ ਸੀ ਗ੍ਰੈਂਡ ਹੀ ਕਰ ਲਓ।
ਥੱਲੇ ਲੱਗਦਾ।
ਹੈਂ?
ਹਾਂ ਡੈਡੀ, ਸੇਕ ਥੋੜਾ ਜਿਹਾ ਘਟਾ ਲਓ ਹੁਣ।
ਇਹ ਹੁਣ ਥੱਲੇ ਨਾ ਲੱਗੇ, ਹੁਣ ਇਹਨੇ ਬਣ ਜਾ। ਮੈਂ ਕਹਿੰਦੀ ਹਾਂ ਬੰਦ ਕਰ ਦੋ 5 ਮਿੰਟ ਜਾਂ
ਉਹ
ਨਹੀਂ, ਥੋੜੀਆਂ ਜਿਹੀਆਂ ਰਹਿ ਗਈਆਂ ਬਾ ਬੁਲਬੁਲੀਆਂ।
ਫੇਰ ਖੰਡ ਪੈਣੀ ਆ ਪਤਾ।
ਬੰਦ ਹੀ ਹੋ ਗਿਆ ਡੈਡੀ, ਬੰਦ ਹੋ ਗਿਆ। ਹਾਂ
ਬਸ ਬੰਦ ਹੀ ਕਰ ਦੋ, ਕਹਿੰਦਾ ਰੋਟੀ ਖਾ ਲਓ ਸਾਰੇ,
ਚਲ ਆਹੋ ਐਂ ਕਰੋ, ਪਹਿਲਾਂ ਰੋਟੀ ਖਾ ਲੈਂਦੇ ਹਾਂ।
ਰੋਟੀ ਖਾ ਲਓ ਸਾਰੇ ਜਾਣੇ।
ਹੂੰ ਹਾਂ ਫਿਰ ਸਹੀ ਗੱਲ ਆ, ਬਾਅਦ ਚ ਪਾਉਂਦੇ ਆ।
ਰੋਟੀ। ਹੈਂ? ਚਾਚਾ ਤੂੰ ਰੋਟੀ ਖਾ ਲਈ?
ਇਹ ਤਾਂ ਸਵੇਰ ਦੇ ਜੁੱਪਾ ਤੇ ਲੱਗੇ ਪਏ ਆ ਰੋਟੀ। ਹੁਣ ਇਹਨੂੰ ਆਈ ਹਿਲਾ ਕੇ ਬੰਦ ਕਰ ਦੋ।
ਹਾਂ ਬਸ ਕਰੋ। ਲਾਤਾ ਗਿਆ ਬਸ ਠੀਕ।
ਚੱਲ
ਚਲੋ
ਚੱਲ ਲੈ ਜਾ।
ਹੁਣ ਇਹ ਪਾਣੀ ਛੱਡੂ ਖੰਡ।
ਹਾਂ, ਹੁਣ ਇਹਦਾ ਸੁੱਕੇ ਤੇ ਖੋਆ ਬਣ
ਹੂੰ ਛਿੱਲੇ ਨਹੀਂ ਗਏ ਹਜੇ।
ਹੁਣ ਲੱਗਿਆ ਰਿੱਝਣ, ਹੁਣ ਲੱਗਿਆ ਮੈਂ ਕਿਹਾ ਰਿੱਝਣ।
ਹੂੰ ਹਾਂ ਬਸ ਹੁਣ ਤਾਂ ਥੋੜਾ ਟਾਈਮ ਹੀ ਲਾਊ ਮੈਨੂੰ ਲੱਗਦਾ।
ਹਾਂ, ਹੁਣ ਤਾਂ ਥੋੜਾ ਟਾਈਮ ਲੱਗੂਗਾ। ਜੇ ਪਾਣੀ ਜੇ ਸੁੱਕ ਗਿਆ ਫਿਰ ਆਪਾਂ ਘਿਓ ਪਾ ਦੇਣਾ ਇਹਦੇ।
ਹੂੰ ਹੂੰ
ਉਹ ਵੀ ਹਲਵਾਈ ਨਵਾਂ ਆਇਆ।
ਇੰਦਰ ਜੀ ਤਾਂ ਅੱਗੇ ਕਹਿ ਦਿੰਦੇ।
ਹਲਵਾਈ ਸਹੀ ਗੱਲ ਨਵਾਂ ਆਇਆ ਇੱਥੇ।
ਦੇ ਲੈ, ਮੈਂ YouTube ਤੋਂ ਹੀ ਸਿੱਖ ਗਈ ਸਾਰਾ ਕੁਝ।
ਹੂੰ
ਸਿਲਾਈ ਵੀ ਅੱਧੀ YouTube ਤੋਂ ਸਿੱਖੀ, ਖੋਆ ਵੀ YouTube ਤੋਂ ਹੀ ਸਿੱਖੀ, ਆ ਗਜਰੇਲਾ ਵੀ
ਹੂੰ
ਹਾਂ ਹੋਰ ਬੰਦੇ ਨੂੰ
ਬੋਲ ਕੇ ਕੱਢ ਲੈਣੀ ਹੁੰਨੀ ਆ ਮੈਂ ਤਾਂ।
ਹੂੰ ਜਿਹੜਾ ਕੁਛ ਬਣਾਉਣਾ।
ਤਾਇਆ
ਹਾਂ, ਗਜਰੇਲਾ ਬਣਾਉਣਾ ਸੀ, ਮੈਂ ਲਿਖਤਾ ਗਜਰੇਲੇ ਵਾਲਾ ਹਲਵਾਈ 10 ਕਿਲੋ ਦਾ ਕਿਵੇਂ ਬਸ।
ਇੱਧਰ ਤਾਇਆ ਸਿੱਖਿਆ
ਅੱਛਾ, ਨਾਲ ਦੁੱਧ ਵੀ ਲਿਖਿਆ ਵੀ 10 ਕਿਲੋ ਦੁੱਧ ਦਾ।
ਹਾਂ, ਉਹਨੇ ਦਾ ਹੀ ਆਉਂਦਾ ਫਿਰ।
ਮੰਮੀ,
ਹੈਂ?
ਹੂੰ
ਤਾਇਆ ਕਹਿੰਦਾ ਮੈਂ ਸਾਬਣ ਬਣਾਉਣਾ ਸਿੱਖਿਆ YouTube ਤੋਂ, ਕੱਪੜੇ ਧੋਣ ਵਾਲਾ ਤੇ ਨਹਾਉਣ ਵਾਲਾ।
ਹਾਂ,
ਹੈ ਤਾਂ ਜੀ।
ਹਾਂਜੀ, ਬਣਾ ਲਈ।
ਇਹਨੇ ਵੀ ਬਣਾਇਆ ਸੀ ਜੁੱਪੇ ਨੇ।
ਕਿਵੇਂ ਕੀ ਕੀ ਪੈਂਦਾ ਉਹ ਚ?
ਕਾਸਟਰਡ, ਇੱਦੇ ਘਊਏ ਦਾ ਤੇਲ ਹੁੰਦਾ ਵਾ।
ਕਾਹਦਾ ਜੀ?
ਘਊਆ ਕਹਿ ਦਿੰਦੇ ਆ।
ਕੌਏ ਦਾ ਤੇਲ, ਕਾਸਟਰਡ।
ਘਊਏ ਦਾ, ਹਾਂ। ਹੂੰ
ਕਾਸਟਰ ਕਿੰਨਾ?
ਹੂੰ, ਜਿਹੜੇ ਹੁਣ ਸਾਬਣ ਬਣਾਉਣਾ ਉਹ ਹਿਸਾਬ ਨਾਲ।
ਨਾ ਕਿੰਨਾ ਕਿਲੋ ਕੱਤਾ?
ਨਹੀਂ, ਸਾਬਣ ਕਿਹੜਾ, ਨਹਾਉਣ ਵਾਲਾ ਕਿ ਦੂਜਾ
ਕੱਪੜੇ ਤੋਂ।
ਉਹਦਾ ਮਾਗ ਚ
ਕੱਪੜੇ ਧੋਣ ਵਾਲਾ?
ਹੂੰ ਹੂੰ ਹੂੰ। ਤੇ ਇੱਕ ਆਟਾ ਹੁੰਦਾ ਗਰੂਏ ਦਾ, ਜਾਂ ਤੁਸੀਂ ਕਣਕ ਦਾ ਹੀ ਪਾ ਸਕਦੇ ਹੋ।
ਹਾਂ।
ਹਾਂਜੀ।
ਇੱਕ ਉਹ ਦੂਜਾ ਆਟਾ ਮਿਲਦਾ, ਉਹਨੂੰ ਮੈਂ ਨਾਂ ਭੁੱਲ ਗਿਆ ਕੀ ਉਹ, ਗਰੂਏ ਦਾ ਆਟਾ ਕਹਿੰਦੇ ਉਹਨੂੰ। ਉਹ ਪਾਊਡਰ ਵਾਂਗੂ ਹੁੰਦਾ ਬਣਿਆ ਹੋਇਆ ਜਮਾਂ ਹੀ।
ਅੱਛਾ ਜੀ।
ਹੂੰ।
ਇਹ ਤਿੰਨ ਚੀਜ਼ਾਂ ਦਾ ਬਣ ਜਾਂਦਾ ਸਾਬਣ?
ਹਾਂ, ਨਹੀਂ, ਵਿੱਚ ਤੇਲ ਪਾਉਣਾ ਹੁੰਦਾ ਜਾਂ ਘਿਓ ਪਾ ਲਵੇ, ਡਾਲਡਾ ਪਾ ਲਵੇ ਕੋਈ ਵੀ।
ਜਿੱਦਣ ਬਣਾਉਂਦੇ ਉਦਣ ਬਣਾਵਾਂਗੇ ਵੀਡੀਓ। ਹਾਂ, ਇਹ ਤਾਂ ਪਤਾ ਹੀ ਨਹੀਂ ਲੱਗਣਾ ਹੁਣ।
ਹੂੰ।
ਛੇੜਨਾ ਛੇੜਨਾ ਹੀ ਰੱਖ ਇਹਨਾਂ ਨੂੰ ਸਾਫ।
ਨਿਕਲ ਗਿਆ।
ਕਰਤਾ ਕਿਉਂ ਜ਼ੋਰ ਸਾਰਾ ਹੀ ਲਾਤਾ ਤੂੰ।
ਉਹ ਹੋਇਆ ਪਿਆ ਸਾਰਾ।
ਸਹੀ ਗੱਲ ਆ। ਮੈਂ ਬਣ ਚੱਲਿਆ ਹੁਣ ਤਾਂ ਉਹ।
ਹਾਂ, ਕੋ ਮਾੜਾ ਮੋਟਾ ਰਹਿ ਗਿਆ, ਥੱਲੇ ਲੱਗਦਾ, ਥੋੜੀ ਘਟਾਉਣੀ ਆ।
ਥੋੜਾ ਗੈਸ ਘਟਾ ਲਓ, ਹੋਰ ਨਾ ਕਿਤੇ ਥੱਲੇ ਹੀ ਲੱਗ ਜੇ।
ਹਾਂ, ਘਟਾ ਦੇ ਪੁੱਤ ਬਣੇ, ਇੱਕ ਮਿੰਟ, ਘਟਾ ਦੇ ਮਾੜਾ।
ਚੱਲ ਕਰਤੀ ਬੰਦ।
ਉਹਨੇ ਬੰਦ ਹੀ ਕਰਤਾ ਮੈਨੂੰ ਲੱਗਦਾ।
ਮੈਨੂੰ ਪਤਾ ਭੱਠੀ ਦਾ ਮੈਨੂੰ ਬਹੁਤ ਹਿਸਾਬ ਆ।
ਨਹੀਂ, ਘਟਾਤੀ।
ਹੂੰ ਹੂੰ ਭੱਠੀ ਲਾਉਂਦੀ ਰਹੀ ਆ ਲੱਗਦਾ ਮੈਨੂੰ।
ਬਸ ਠੀਕ ਆ।
ਹੁਣ ਥੱਲੇ ਲੱਗਾ।
ਹੁਣ ਇਹਦੀਆਂ ਬੁਲਬੁਲੀਆਂ ਜਿੰਨਾ ਟਾਈਮ ਆਉਂਦੀਆਂ ਨਾ, ਉਨਾ ਟਾਈਮ ਇਹਨੂੰ ਰਿੱਝਣ ਦੋ, ਬੁਲਬੁਲੀਆਂ ਨਹੀਂ ਆਉਣੀਆਂ ਚਾਹੀਦੀਆਂ।
ਹਾਂ,
ਹੂੰ ਹੂੰ।
ਪਰ ਮੈਂ ਬਣਾਇਆ ਤਾਂ ਸੀ। ਚੀਜ਼ ਤਾਂ ਸਾਰੀ ਹੁੰਦੀ ਆ।
ਬਣਿਆ ਭੋਰਾ ਗਈ ਆ।
ਇਹ ਖਾਈ ਨਹੀਂ ਹੋਣਾ ਭੋਰਾ ਵੀ, ਹਜੇ ਉਹ ਪੈ ਜਾਣਾ।
ਸਹੀ ਗੱਲ ਆ, ਹਜੇ ਤਾਂ ਉਹੀ ਭੋਰਾ ਕੁ ਲੱਗਦਾ।
ਡੈਡੀ ਡਰਾਈ ਫਰੂਟ ਪਾ ਦੇਣੇ ਸੀ।
ਲੈ ਦੱਸ, ਪਹਿਲਾਂ ਹੀ ਥੋੜਾ ਬਣਿਆ, ਉਹ ਤਾਂ ਸਾਰਾ ਬਣੇ ਤੇ ਪੈਣਾ ਸਮਾਨ। ਆਹ ਦੇਖ, ਤਾਂ ਹੈਗੀ ਆ ਛਿੱਟੇ। ਨਹੀਂ, ਖਰਾਬ ਹੋ ਜੂ।
ਹਾਂ, ਥੋੜੇ ਥੋੜੇ ਆਉਂਦੇ ਆ ਹਜੇ।
ਹਜੇ ਆਉਂਦੀਆਂ ਬੁਲਬੁਲੀਆਂ।
ਆਉਂਦੇ ਆ ਤਾਂ ਇਹ ਤਾਂ ਜਮਾ ਹੀ ਹਟ ਜਾਣੀ ਆ।
ਹੂੰ
ਪਰ ਆਪਾਂ ਬਣਾਏ ਅਸੀਂ 2.5 ਕਿਲੋ।
ਅੱਗੇ ਖੋਆ ਮਾਰ ਕੇ ਵਿੱਚ ਪਾ ਕੇ ਪੁੰਨ ਦਿੰਦੀ ਸੀ ਨਾ।
ਖੋਆ ਮੰਮੀ ਨੇ ਸਭ ਬਣੇ ਬਣਾ ਲੈ ਲਿਆ, ਇਹਦਾ ਮਾਰ ਲੈਣਾ ਇਹਦੇ। ਚੱਲ ਪਈ।
ਉਹ ਵੀ ਮਾਰਦਾ ਹੀ ਸੀ ਬੈਠਾ।
ਸਬਜ਼ੀ ਬਣਾਈ ਪਈ ਅੱਜ?
ਸਬਜ਼ੀ ਗੋਭੀ ਦੀ ਪਈ ਹੈ, ਦਾਲ ਪਈ ਹੈ।
ਬਸ ਅੱਜ ਆ ਵੀ ਖੋਆ ਕੱਢ ਲਓ ਹੁਣ।
ਬਾਹ ਨਾਲ ਹੀ ਚਾੜ ਦੇਣਾ ਮੈਂ ਇਹਦੇ।
ਨਾਲ ਹੀ ਚਾੜ ਦੇਣੀ ਆ ਹੁਣ।
ਹੂੰ ਆਹੋ, ਇੱਕ ਕੜਾਹੀ ਲਾ ਲਿਓ ਦੂਜੀ 'ਚ।
ਪਰ ਆਏ ਆਟਾ ਘੱਟ ਪਾਇਓ।
ਆਟਾ ਨਹੀਂ ਪਾਉਣਾ, ਆਟਾ ਤਾਂ ਕਿਲੋ ਕੀ ਪਾਉਣਾ।
ਸੱਬੋ ਭੈਣੀਆਂ ਦੇ ਕਿੰਨਾ ਸਵਾਦ ਸੀ ਖੋਆ ਨਾ, ਬਾਹਲਾ ਸਵਾਦ ਖੋਆ ਸੀ।
ਹੂੰ, ਉਹ ਬਹੁਤ ਸਵਾਦ ਸੀ।
ਉਹ ਆਟਾ ਘੱਟ ਪਾਇਆ।
ਹਾਂ, ਸੱਬੋ ਭੈਣੀਆਂ ਨੇ।
ਆਟੇ ਦਾ ਤਾਂ ਕੋਈ ਫਾਇਦਾ ਨਹੀਂ, ਖਾਣਾ ਤਾਂ ਆਪ ਹੀ ਆ। ਤੇ ਤੁਸੀਂ ਮਰਵਾ ਕੇ ਜਾਇਓ ਹੁਣ, ਨਾਲੇ ਲੈ ਜਿਓ।
ਅਸਰ ਤਾਂ ਖੋਆ ਨਹੀਂ ਲੈ ਕੇ ਆਉਣਾ।
ਅਸੀਂ ਕੱਲ ਲਾਉਣਾ ਲੰਗਰ, ਉਹਦਾ ਸਮਾਨ ਇਕੱਠਾ ਕਰਨਾ ਜਾ ਕੇ ਹੁਣ, ਤਾਂ ਕਰਕੇ ਥੋੜੀ ਜਿਹੀ ਕਾਹਲੀ ਆ।
ਹਾਂ, 3 ਕੁ ਵਜੇ ਜਾਵਾਂਗੇ ਨਾ ਫਿਰ ਉੱਥੋਂ ਸੁਧਾਰੋ, ਹਜੇ ਆਪਣੇ ਭਾਂਡੇ ਵਾਲੇ ਦੇਣਾ, ਕੈਟਲ ਕੁਟਲ ਲੈਣੀ ਆ।
ਅੱਛਾ, ਆਪਦੀ
ਫਿਰ ਡੈਡੀ ਨੂੰ ਦੇਣਾ ਨਹੀਂ ਖਾਣਾ, ਫਿਰ ਕੈਟਲ ਲੈ ਜਾਂਗੇ, ਦਲੀਆ ਦੁਲੀਆ ਉੱਥੇ ਹੀ ਬਾਲਤਾ।
ਹੂੰ।
ਹੂੰ।
ਇਹੀ ਘਰੇ ਮਾਰ ਲੈਣਾ ਸੀ ਕੋਹਾ, ਇੰਨੇ ਕੁ ਦੇ 500 ਰੁਪਈਆ ਲਾਇਆ।
ਖੋਆ ਕੱਚਾ ਖੋਆ ਵਾਲਾ ਦੁੱਧ ਵਿੱਚ।
ਆਈ ਹੁੰਦਾ।
ਕਿਲੋ ਆ?
ਹਾਂ,
ਮੈਨੂੰ ਨਹੀਂ ਲੱਗਦਾ।
ਅੱਧਾ ਕਿਲੋ ਮੈਨੂੰ ਲੱਗਦਾ।
ਨਹੀਂ, ਕਿਲੋ ਨਹੀਂ ਲੱਗਦਾ।
ਲੈ ਦੱਸ ਦੇ ਤੇ ਜੋਖ ਕੇ ਦੇ ਕੇ ਗਿਆ।
ਕਿਲੋ ਨਹੀਂ।
ਮਰ ਚੜਦਾ।
ਇਹਦਾ ਮਾੜਾ ਜਿਹਾ ਚੜਦਾ ਹੁੰਦਾ ਆ। ਲੈ ਜਾ ਲਫਾਫਾ।
ਆ ਕਰਦੇ ਸਾਫ ਮੈਨੇ ਹੱਥ ਮਾਰ ਦੇ ਵਿੱਚ।
ਚੱਲ।
ਨਹੀਂ ਆ ਭੋਰ ਜੇ ਲਾਓ ਸਾਰਾ, ਡਲੇ ਜੇ ਬਣੇ ਆ ਜਿਹੜੇ।
ਮੈਨੂੰ ਨਹੀਂ ਲੱਗਦਾ ਕਿਲੋ ਆ ਹਨਾ।
ਉਹ ਭਾਈ ਕਿਲੋ ਹੀ ਆ, ਜੋਖ ਕੇ ਦੇ ਕੇ ਗਿਆ ਸੁਮਨੇ।
ਫੋਨ ਲਾ ਲਾ ਉਹਨੂੰ, ਤੂੰ ਕਿ ਵੀ ਗੱਲੋਂ ਦੇਖ ਗਿਆ।
ਕਿਲੋ ਕਿਲੋ ਹੀ ਆ।
ਹਾਂ ਤੂੰ ਯਾਰ ਅਸੀਂ ਤੂੰ ਕਹ ਮੈਂ ਤਾਂ ਜੋਕਿਆ ਜਿਹੜਾ ਮੇਰੇ ਭਾਰ ਜੋਕਣ ਵਾਲਾ ਕੰਡਾ ਤੂੰ ਕਹ ਉਹਦਾ ਪੌਣਾ ਕਿਲੋ ਆ।
ਅਮਨ ਫੋਨ ਲੱਗਦਾ ਕਦੋਂ ਕੋਈ ਅੰਕਲ ਵੀ ਆ ਖੋਆ ਅੱਧਾ ਕਿਲੋ ਸੀ,
ਹੈ ਤਾਂ
ਹਾਂ
ਉਹਨੇ ਕਹਿਣਾ ਹਾਂ, ਉਹਨੇ ਉਹਨਾਂ ਮੰਨ ਹੀ ਜਾਣਾ।
ਮੰਮੀ ਦੇ ਫੋਨ।
ਸੁਮਨੇ ਕਿਲੋ ਹੀ ਆ, ਇਹਦਾ ਤਾਂ ਦਿਮਾਗ ਹਿੱਲਿਆ ਦੀਪੇ ਦਾ ਤਾਂ। ਅੱਜ ਪਿਆ ਹੀ ਆ ਹਜੇ।
ਬਸ ਘਿਓ ਪਤਾ ਵੀ ਪਾ ਦੇ ਬਸ।
ਇਹ ਨਹੀਂ ਪਾਉਣੇ, ਬਾਅਦ ਚ ਪਾਈ।
ਇਹ ਬਾਅਦ ਚ ਪਾਉਣੇ ਆ।
ਫੜੀ,
ਹਾਂ
ਚੱਲ ਚੱਲ ਹਲਾ,
ਮੈਂ ਹਿਲਾਉਣੀ ਮੈਂ ਤਾਂ।
ਹਲਾ ਦੇ ਹਲਾ ਦੇ।
ਬਾਹਰ ਨਾ ਸਿੱਟਣੀ। ਹੋਰ ਉਹ ਕੋਰਚਰਾ ਹੀ ਬਾਲੇ ਸਟਾਈਲ ਨਾਲ ਘਮਾਉਣੀ ਆ ਸੋਹਣੇ।
ਦੇਖ ਲੈ, ਉਹ ਕੀ ਕਹਿੰਦੇ ਹੁੰਦੇ ਆ, ਲਿਆ ਆਲੇ ਦੁਆਲੇ
ਕੀ
ਐਂ ਕਰਨਾ ਬਸ ਇਹਨੂੰ।
ਅੱਛਾ
ਉਹ ਤਾਂ ਅਸੀਂ
ਨਾਲ ਹੋ ਗਿਆ ਨਾ ਸਾਫ
ਹੈ, ਵਾਹ ਵੀ ਵਾਹ।
ਹਾਂ ਵੀ ਸੁਮਨ ਮਾਰ ਲੈਂਦੀ ਆ।
ਹੈਗਾ ਕੌਣ ਇਹ ਚ?
ਹੈ।
ਉਹ ਹੋਰ ਖੋਏ ਦੀਆਂ ਤਿਆਰੀਆਂ ਹੁਣ। ਇਹ ਨੀਂਦਾਂ ਲਾਉਂਦੀ ਆ ਮੈਡਮ।
ਹੂੰ।
ਨੀਂਦ ਲਾਉਣ ਆਈ
ਲੋ ਵੀ ਤਿੰਨ ਜਾਣੇ ਲੱਗੇ ਹੋਇਆ ਖੋਆ ਮਾਰਨ,
ਪਾਦਾ ਪਾਦਾ ਇੰਦਰਜੀਤ।
ਪਾ ਦੇ ਸੋਹਣੇ ਆ।
ਤਿੰਨ ਜਾਣੇ ਲੱਗੇ ਹੋਏ ਆ ਮਾਰਨ।
ਪਾ ਦੇ ਵਿੱਚ ਹੀ ਸਾਰਾ।
ਪਾ ਦੇ ਪਾ ਦੇ, ਮੈਂ ਕਹਿੰਦਾ ਸਾਰਾ ਹੀ ਮੰਮੀ ਅੱਗੇ। ਚਲੋ ਬਣ ਗਿਆ ਗਜਰੇਲਾ।
ਹੂੰ।
ਜੇ ਹੀ ਮੁੱਲ ਲੈਣ ਜਾਣਾ ਕੜਛੀ ਕੇ 100 ਕੁ ਦੀ ਦਿੰਦੇ ਆ।
ਸਹੀ ਗੱਲ।
ਨਾ ਆਪਾਂ ਇੰਦਰ ਕਿੱਥੇ,
ਨਾਲੇ ਉਹ ਚੀਜ਼ ਨਹੀਂ ਹੁੰਦੀ, ਆਪਾਂ ਇਹ ਹੁਣ ਰੀਝਾਂ ਨਾਲ ਬਣਾਇਆ ਘਰੇ ਹੈ ਨਾ।
ਆਪਾਂ ਕਿੱਥੇ ਖਾਂਦੇ ਹੁੰਨੇ ਆ ਉੱਥੇ ਲੁਧਿਆਣੇ?
ਪਤਾ ਨਹੀਂ
ਮਲਕੀਤ ਦਾ ਕਿਹਦਾ ਹੁੰਦਾ ਉਹ?
ਤੁਸੀਂ ਲੈ ਕੇ ਆਇਆ ਮਨਜੀਤ ਦਾ
ਮਨਜੀਤ ਦਾ?
ਇੰਦਰਜੀਤ ਘਿਓ
ਨਹੀਂ ਨਹੀਂ,
ਕਿਆ ਹੋਰ ਮੇਰੇ ਹਿਸਾਬ ਬਹੁਤ ਆ ਮੰਮੀ, ਮੇਰੇ ਹਿਸਾਬ
ਪਾਵਾਂ ਕਰਾਂ ਨੂੰ ਬਹੁਤ ਆ ਹੁਣ
ਉਹਦਾ ਖਾਂਦੇ ਹੁੰਦੇ ਅਸੀਂ ਮਨਜੀਤ ਦਾ ਗਜਰੇਲਾ, ਉਹ ਇੰਨੀ ਕੁ ਕੜਛੀ ਦਿੰਦਾ 50 ਦੀ।
ਪਾ ਦੇਣੀ ਕੜਛੀ ਫਿਰ ਰਾਜੂ ਵਿੱਚ ਜੇ ਕੜਛੀ ਦੇ ਪਾ ਦੇ।
ਨਹੀਂ ਨਹੀਂ, ਰਾਜੂ ਵਾਲਾ ਨਹੀਂ।
ਫਿਰ ਬਾਹਲਾ ਨਾ ਘਿਓ ਘਿਓ ਹੀ ਹੋ ਜੇ।
ਨਹੀਂ ਨਹੀਂ, ਬਹੁਤ ਆ।
ਮੈਂ ਤਾਂ ਕਹਿੰਦੀ ਹਾਂ ਵਧੀਆ ਆਈ ਹਨਾ।
ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਬਣ ਗਿਆ।
ਹਾਂ ਵਧੀਆ
ਹੁਣ ਖਾ ਕੇ ਦੇਖੋ।
ਖਾਦਾ ਇੰਦਰਜੀਤ ਨੇ। ਉਹ ਪਰਾਂ ਚ ਕੱਢਦੀ ਆ, ਸੁਮਨ ਚਾਹ ਬਣਾਉਂਦੀ ਆ, ਚਾਹ ਨਾ ਦੇ ਦੀ ਸਾਰਿਆਂ ਨੂੰ।
ਹਾਂ ਹੁਣ ਬਣਾਵਾ ਸੋਹਣੇ ਚਾਹ ਬਣਾ।
ਹੂੰ।
ਆਪਦਾ ਬਣਾਇਆ ਤਾਂ ਕਾਹਨੂੰ ਰੀਸ ਹੁੰਦੀ ਹੈ।
ਆਪਦਾ ਕੀ
ਆਪਦੀ ਚੀਜ਼ ਆਪਦੀ ਹੋਈ ਆ।
ਫੁੱਲ ਗਏ
ਦੇਖਣ ਨੂੰ
ਉਹਨਾਂ ਨੇ ਇੱਕ ਕੌਲੀ
ਕਾਜੂ
ਤਾਂ ਸੋਹਣਾ ਲੱਗਦਾ ਹੈ।
ਜਿਹੇ ਦੇ ਗਏ,
ਕਾਜੂ ਕੂਜੂ ਮੈਂ ਕਿਹਾ ਸੇਕ ਨਾ ਫੁੱਲ ਗਏ।
ਫੁੱਲ ਗਏ ਹਾਂ।
ਹਾਂ,
ਇੱਕ ਅੱਧਾ ਉਹਨੇ ਤਾਂ ਬਸ ਇਹ ਦੋ ਕੁ ਬਦਾਮ, ਦੋ ਕੁ ਕਾਜੂ ਜੇ ਪਾ ਕੇ ਕੌਲੀ ਦੇ ਉੱਤੇ ਚੱਲ ਬਈ।
ਲੈ ਚੀਜ਼
ਉਹੀ ਆ ਕੜਛੀ ਜਿਹੜੀ ਪਈ ਆ ਛੋਟੀ, ਇੰਨੀ ਕੁ ਦਿੰਦੇ ਨੇ 50 ਦੀ।
ਜਿਹੜੇ ਆ ਪੈਲੇਸਾਂ ਚ ਕਹਿ ਦਿੰਦੇ ਆ ਜੀ ਇੰਨਾ ਮਹਿੰਗਾ ਵਿਆਹ ਕਰਦੇ, ਉੱਥੇ ਗਜਰੇਲਾ ਗਾਜਰਾਂ ਹੀ ਹੁੰਦੀਆਂ ਨਿਰੀਆਂ, ਮਰਨਿਆਂ ਦਾ ਕਾਜੂ ਤਾਂ ਇੱਕ ਅੱਧਾ ਹੀ ਪਾਇਆ ਹੁੰਦਾ ਵਾ।
ਹੁਣ ਆਪਾਂ ਬਲੌਗ ਦੇ ਥੱਲੇ ਲਿਖ ਦੇਣਾ, ਵਿਆਹਾਂ 'ਚ ਗਜਰੇਲਾ ਬਣਾਉਣ ਲਈ ਸੰਪਰਕ ਕਰੋ ਜਸਵੀਰ ਕੌਰ ਗਰੇਵਾਲ।
ਹਾਂ, ਪਰ ਜਦੋਂ ਐ ਨਾਲ ਐ ਵੀ ਲੈ ਤੇ ਜੇ ਬਰਾਤ 12 ਵਜੇ ਆਉਣੀ ਆ, ਇਹਨੂੰ ਤੜਕੇ ਲੈ ਜਿਓ 4 ਵਜੇ, ਫੇਰ ਬਣਾਊਗੀ।
ਮੈਂ ਤੇ ਇੰਦਰਜੀਤ ਨੇ ਬਣਾਇਆ, ਇਹਨੇ ਵੀ ਹਿੰਮਤ ਕਰ ਆਪਦੇ ਨਾਲ।
ਹਾਂ ਹਾਂ,
ਇੰਦਰਜੀਤ ਜਿੱਦਾਂ ਹੀ ਬੈਠਾ,
ਹਾਂ, ਇਹਨੇ
ਹੈਂ
ਜਿੱਦਾਂ ਹੈ ਜਿੱਦਾਂ ਹੀ ਬੈਠਾ ਕੁਰਸੀ ਤੇ।
ਵਿਚਾਰਾ ਜਦ ਹੀ ਬੈਠਾ ਵਾ ਤੇਰੇ ਅੱਗੇ।
ਚਾਚਾ, ਤੂੰ ਵੀ ਉੱਠ ਕੇ ਜਾ। ਹੈਂ?
ਬਸ ਕਰੀਏ।
ਬਸ ਪੁੱਤ ਲਿਆ ਹੁਣ ਕੱਢ ਲੈਂਦੇ ਨਾ, ਬਸ ਬਣ ਗਿਆ ਨਾ।
ਮੈਂ ਕਹਿੰਦਾ ਹੋਰ ਲਵਾ ਲੱਗਣਾ ਪੁੱਤ ਸੇਕ ਕਿਹੜਾ ਸੇਕ
ਜਲ ਜੂ ਵਾਲਾ ਤਾਂ ਘਿਓ ਤਾਂ ਠੀਕ ਹੈ ਇੰਨਾ।
ਨਾ ਬਣ ਗਿਆ ਹੁਣ ਇਹਦਾ ਕੀ
ਨਹੀਂ, ਘਿਓ ਦਾ ਬਹੁਤ ਸਾਰਾ ਸਾਰਾ ਕੁਝ
ਘਿਓ ਤਾਂ ਬਹੁਤ ਆ।
ਨਹੀਂ, ਮੈਂ ਕਿਹਾ ਕੜਸੀ ਜੇ ਪਾਉਣੀ ਹੋਈ
ਹੈ।
ਇੰਦਰਜੀਤ ਥੱਲੇ ਲਹਾ ਲਾ, ਬਹੁਤ ਆ ਘਿਓ ਦਾ।
ਲਿਆਓ ਹੁਣ ਤਾਂ ਉਹ ਵੀ ਧਰ ਦਈਏ ਖੋਆ।
ਥੱਲੇ ਲਾ ਕੇ ਨਾ ਪਰਾਤ ਇਹਨੂੰ ਧੋਣੀ ਪੈਣੀ ਆ।
ਨਹੀਂ ਨਹੀਂ ਲੱਗ ਰਹਿਣ ਦੇ, ਕਿਹੜਾ ਸੇਕ ਲੱਗ
ਇੱਕ ਮਾੜ ਹੈ।
ਧੋਇਓ ਨਾ, ਕੱਪੜੇ ਨਾਲ ਸਾਫ਼ ਕਰ ਦੇ ਮੰਮੀ, ਘਿਓ ਲਾ ਕੇ।
ਆਹੋ, ਕੱਪੜੇ ਨਹੀਂ ਕਰ
ਕੱਪੜੇ ਨਾਲ ਕਰ ਦੋ ਤੇ ਨਾਲ ਹੀ ਦੁੱਧ।
ਲੈ ਫਿਰ ਦੁੱਧ ਧਰ ਲਈਏ ਨਾਲ ਹਨਾ।
ਨਹੀਂ,
ਮੈਂ ਕਿਹਾ ਚੱਲ ਚਾਹ ਦੇ ਨਾਲ ਭੋਰਾ ਖਾ ਲਿਆ ਕਰਨਗੇ ਸਵੇਰ ਵੇਲੇ।
ਪੰਜੀਰੀ ਖਾਂਦੇ ਹੁੰਦੇ ਆ?
ਹਾਂ, ਮੈਂ ਵੀ ਖਾ ਲੈਂਦੀ ਆ ਦੋ ਕੁ ਚਮਚੇ।
ਪੰਜੀਰੀ ਤਾਂ ਵਧੀਆ।
ਮੰਮੀ ਤੈਨੂੰ ਸ਼ੂਗਰ ਆ।
ਨਹੀਂ, ਠੀਕ ਆ।
ਮਿੱਠਾ ਤਾਂ ਹੈ ਨਹੀਂ ਇੰਨਾ, ਠੀਕ ਹੀ ਆ, ਸਵਾਦ ਆ।
ਲੈ ਸਾਗਰ ਹੁਣ ਦੇਖੀ ਆ
ਮੈਂ ਬਣਾਈ ਸੀ ਉਹ, ਹਨਾ?
ਪਰ ਮਿੱਠਾ ਠੀਕ ਸੀ, ਸਵਾਦ ਸੀ।
ਗਜਰੇਲਾ ਬਣ ਗਿਆ,
ਇਹਦਾ ਮੈਂ ਬਣਾਈ ਸੀ ਨਾ ਪੰਜੀਰੀ,
ਆ ਗਜਰੇਲਾ ਬਣ ਗਿਆ, ਹੁਣ 500 ਤੇ ਜਾਣੀ
ਰੌਲਾ ਤਾਂ ਆਇਆ ਨੇ ਦੱਸਣਾ ਸੀ ਮੈਂ ਬਣਾਈ ਸੀ।
ਪਹਿਲੀ ਵਾਰ ਬਣਾਈ ਸੀ ਮੈਂ।
ਸਵਾਦ ਸੀ ਉਹ।
ਚਲੋ ਬਸ ਕਿਤੇ ਲਾ
ਹੁਣ
ਬਸ
ਲਈਏ ਥੱਲੇ ਮੰਮੀ।
ਸਮਾਨ ਚਲੋ।
ਥੱਲੇ ਲਾ ਲਾ ਪੁੱਤ, ਫਿਰ ਕੜਛੀ ਨਾ ਕੱਢ ਲੈਨੇ।
ਕਿਹੜਾ ਮੈਂ ਕਹਿੰਦਾ 2 ਮਿੰਟ ਬਹੁਤ ਹੈ।
ਉਹ ਬਸ ਮਚਾਉਣਾ ਹੁਣ ਇਹ।
ਨਹੀਂ ਨਹੀਂ, ਬਹੁਤ ਆ, ਬਹੁਤ ਆ, ਥੱਲੇ ਲੱਗੂਗਾ।
ਜੇ ਤੂੰ ਸੁਮਨੇ
ਚਲੋ ਜੀ।
ਆ ਕਰ ਦੇ
ਪਰਾਂਤ ਫੜਾ ਤੇ ਲਿਆ, ਮੈਂ ਕੜਛੀ ਨਾ ਕੱਢਾਂ ਇਹਨੂੰ।
ਬਣ ਗਿਆ।
ਹਾਂ,
ਕੀ?
ਟੀਚਰਾਂ ਕਰਦਾ।
ਆਓ ਜੀ ਭਾਈ ਸਾਹਿਬ, ਭਾਈ ਇੰਦਰਜੀਤ ਸਿੰਘ
ਬੀਬੀ ਸਿਮਰਨਪ੍ਰੀਤ ਕੌਰ
ਹਾਂ, ਨਹੀਂ ਆਵਾਂਗੇ ਇੱਕ ਨੂੰ।
ਦੀਵਾਨ।
ਇਹਦਾ ਕਥਾ ਕਰੂਗੀ, ਇਹ ਕਥਾ ਕਰੂਗੀ, ਸਾਰੀ ਚੀਜ਼ ਡਿਟੇਲ ਨਾਲ ਸਮਝਾਉ ਨਾਲੇ।
ਨਹੀਂ ਨਹੀਂ ਵੀਰੇ। ਹੈਂ?
ਭਾਈ ਤੂੰ ਖੜਾ ਨਾ ਦੇਈ ਸਾਰੇ ਪਾਸੇ। ਲੈ ਹਲਵਾਈ ਕਰਦੇ, ਪਰਾਂਤ ਛੋਟੀ ਆ।
ਹਲਵਾਈਆਂ ਐਂ ਕਰਦੇ ਹੁੰਦੇ ਆ। ਮੈਂ ਕਹਿੰਦਾ
ਬਸ ਡੈਡੀ, ਬਸ ਬਸ।
ਨਹੀਂ ਨਹੀਂ, ਅੱਧਾ ਡੈਡੀ ਦਾ ਨਿਕਲਿਆ।
ਮੈਂ ਡੈਡੀ ਆ ਤੇ ਨੰਬਰ ਬਣਾਉਂਦਾ ਹੁਣ ਛੇਤੀ।
ਹੋਰ ਮੋਣੀ ਹੈਂ?
ਮੈਂ ਥੱਲੇ ਡੋਲ
ਵਧੀਆ।
ਵਧੀਆ।
ਨਹੀਂ।
ਪੀਣ ਚ ਬਹੁਤ ਮਜ਼ਾ ਆਉਂਦਾ ਨਾ, ਮੈਂ ਤਾਂ ਪੀ ਹਟੀ ਪਹਿਲਾਂ।
ਚਲੋ ਠੀਕ ਆ ਮੰਮੀ ਫਿਰ, ਓਕੇ, ਚੱਲਦੇ ਆ।
ਚੱਲ ਠੀਕ ਆ ਪੁੱਤ, ਠੀਕ।
ਚਲੋ ਠੀਕ ਆ ਆਂਟੀ, ਸਤਿ ਸ੍ਰੀ ਅਕਾਲ। ਓਕੇ,
ਜਿਉਂਦਾ ਰਹਿ ਪੁੱਤ।
ਚਲ ਠੀਕ ਆ ਤਾਈ, ਓਕੇ ਜੀ, ਖਿਆਲ ਰੱਖਿਓ।
ਚਾਚਾ ਬੂਟ ਦੂਜੇ ਪਾ।
ਲੈ।
ਨਹੀਂ
ਮੈਂ ਨਹੀਂ ਪਾਉਣੇ, ਮੈਂ ਨਹੀਂ ਪਾਉਣੇ, ਮੈਂ ਨਹੀਂ ਪਾਉਣੇ।
ਨਹੀਂ ਨਹੀਂ, ਦੂਜੇ ਪਾ। ਚੰਗਾ। ਆਹੋ, ਮੈਂ ਲਿਆ ਕੇ ਦਿੰਦੀ ਆ
ਹੈ ਬੂਟਾਂ ਨੂੰ ਕੀ ਹੈ?
ਹਾਂ
ਪਹਿਲਾਂ, ਕੱਢ ਕੇ 2 ਮਿੰਟ।
ਲੈ
ਜਿਉਂਦਾ ਰਹਿ ਪੁੱਤ।
ਚਲ ਠੀਕ ਆ ਤਾਈ, ਓਕੇ ਜੀ, ਖਿਆਲ ਰੱਖਿਓ।
ਚਾਚਾ ਆ ਜਾ।
ਨਹੀਂ, ਹੁਣ ਨਹੀਂ ਜਾਂਦਾ।
ਚੱਲ ਚੱਲ, ਆ ਜਾ। ਬਾਬੂ ਕਰ ਦੇ। ਚਲੋ ਚੱਲੀਏ, ਆ ਜਾ।
ਚੱਲੀਏ।
ਕਿੱਥੇ ਚੱਲੇ ਆ? ਆ ਜਾ, ਨਹੀਂ ਹੱਸੀ ਜਾਂਦਾ। ਆ ਜਾ,
ਹੁਣ ਨਹੀਂ ਜਾਂਦਾ।
ਮੇਰੇ ਨਾਲ ਜਾਣਾ? ਭੂਆ ਕੋਲੇ ਛੱਡ ਦੂੰ।
ਚੱਲੀਏ ਫਿਰ।
ਮੈਂ ਕੱਲ ਨੂੰ ਮੈਂ ਭੂਆ ਕੋਲੇ ਚਲਿਆ ਜਾਊਂਗਾ।
ਗਜਰੇਲਾ ਇਧਰ ਲਿਆ, ਥੋੜਾ ਜਿਹਾ ਲਿਆਂਦਾ ਸੀਗਾ, ਖਾਣਾ ਤਾਂ ਹੈ ਨਹੀਂ ਕਿਸੇ।
ਲੈ ਡੈਡੀ ਆ ਗਿਆ ਲੈ। ਡੈਡੀ ਇਹ ਤਾਂ ਦੇਖ ਕੇ ਹੀ ਲੰਘੂ ਅੱਜ। ਡੈਡੀ ਨੂੰ ਉਹ ਨਹੀਂ ਦੇਣਾ ਡੈਡੀ ਨੂੰ ਮਿੱਠਾ ਯਾਰ।
ਨਹੀਂ, ਇੱਕ ਚਮਚਾ ਤਾਂ ਇੱਕ ਬਾਹਲਾ ਨਾ ਘਿਓ ਸਾਰੇ ਚ ਕਿਲੋ ਇੱਕ ਚਮਚਾ ਦੇ ਦੋ।
ਉਹ ਨਹੀਂ ਨਹੀਂ ਡੈਡੀ ਐਵੇਂ ਇਹ ਤਾਂ ਕਹੀ ਜਾਂਦੀ ਆ। ਨਹੀਂ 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 ਕੁਛ ਨਹੀਂ, ਨਹੀਂ ਡੈਡੀ ਨੂੰ ਨਹੀਂ ਦੇਣਾ। ਮਿੱਠਾ ਵਾ, ਘਿਓ ਵਿੱਚ ਪਾਇਆ ਵਾ, ਨਾਲੇ ਬੰਦ ਕੀਤਾ ਡਾਕਟਰ ਦਾ। ਆ ਲਿਆਂਦੀ ਕੈਟਲ, ਇਹ ਰਾਹ 'ਚ ਕੰਮ ਆਊਗੀ ਆਪਣੇ।
ਕੀ ਗੱਲ
ਲੈ ਕੇ ਆਣੀ ਆ, ਦਲੀਆ ਦੁਲੀਆ ਬਣਾਵਾਂਗੇ। ਆਹ ਤੇ ਕੜਛੀ ਕਿੰਨੀ ਸੋਹਣੀ ਲਿਆਂਦੀ ਕੈਟਲ ਵਾਸਤੇ ਉੱਡੀ ਕੀ।
ਪਰਸੋਂ ਥੋੜ੍ਹਾ ਸੀ ਨਾ।
ਆਹ ਮੈਂ ਕਿਹਾ ਨਿੱਕੀ ਜੀ ਉਹਦੇ ਬਾਅਦ।
ਇਹ ਹਟਦੀ ਹੁੰਦੀ ਆ ਲੈਣੋਂ। ਭਾਂਡਿਆਂ ਦੀ ਦੁਕਾਨ ਤਾਂ ਮਸਾਂ ਮਿਲੇ ਇਹਨੂੰ। ਭਾਂਡਿਆਂ ਵਾਲੀ ਤੇ ਲੀੜਿਆਂ ਦੀ ਤਾਂ ਮਸਾਂ ਦੁਕਾਨ ਦਿਸੀ ਇਹਨੂੰ।
ਇਹ ਹੈਗੀ ਆ 2 ਲੀਟਰ ਵਾਲੀ।
ਡੇਢ ਵਾਲੀ ਆ,
ਨਹੀਂ ਅੰਦਰ ਦੋ ਆ ਦੇ, 1.75 ਆ।
ਡੇਢ ਆ ਸੋਹਣੇ।
ਜਾਂ ਵਧੀਆ ਹੀ ਲੈ ਲੈਂਦੇ ਆ, ਨਾਲੇ ਇਹ ਚ ਦਲੀਆ ਖਿਚੜੀ ਸਾਰਾ ਕੁਝ ਬਣ ਜਾਏਗਾ। ਇਹਦੇ ਉੱਤੇ ਪਲੇਟ ਤੇ ਰੱਖ ਕੇ ਪਲੱਗ ਲੱਗ ਜਾਣਾ।